ਸਿੰਘ ਬਾਜਵਾ ਸਾਫ ਕਸ ਪਿੰਡ ਮਲਕਪੁਰ ਸਥਾਨਾ ਸਿਵਲ ਲਾਈਨ ਪਟਿਆਲਾ ਹਾਂਜੀ ਮੇਰਾ 2510 2024 ਨੂੰ ਸ਼ੁਕਰਵਾਰ ਵਾਲੇ ਦਿਨ ਜਾਂ ਤਿੰਨ ਕੋਈ ਮੋਬਾਈਲ ਘੋਚਾ ਸੀ ਤੇ ਕੱਲ 11 ਵਜੇ ਮੈਨੂੰ ਫੋਨ ਗਿਆ ਸੀ ਸਾਈਬਰ ਕ੍ਰਾਈਮ ਬ੍ਰਾਂਚ ਵੱਲੋਂ ਕਿ ਤੁਹਾਡਾ ਮੋਬਾਈਲ ਲੱਭ ਗਿਆ 15 ਦਿਨਾਂ ਚ ਮੇਰਾ ਮੋਬਾਈਲ ਲੱਭ ਗਿਆ ਤੇ ਪੁਲਿਸ ਦਾ ਬੜਾ ਵੱਡਾ ਚੰਗਾ ਪ੍ਰਾਲਾ ਪੁਲਿਸ ਉਹदाई ਦੀ ਪਾਤਰ ਹੈ ਤੇ ਲੋਕ ਸਹਿਯੋਗ ਦੇਣ ਤੇ ਪੁਲਿਸ ਵੀ ਚੰਗੇ ਸਯੋਗ ਦਿੰਦੀ ਹੈ ਤੇ ਜਿਹੜਾ ਕ੍ਰਾਈਮ ਹੈ ਇਹਦੇ ਨਾਲ ਕ੍ਰਾਈਮ ਨੂੰ ਠੱਲ ਪਏਗੀ ਤੇ ਚੋਰੀਆਂ ਜਿਹੜੀਆਂ ਕਰਦੇ ਨੇ ਆਮ ਤੌਰ ਤੇ ਚੋਰੀਆਂ ਮੋਟਰਸਾਈਕਲ ਹੋਰ ਚੀਜ਼ਾਂ ਦੀ ਬਥੇਰੀਆਂ ਹੁੰਦੀਆਂ ਨੇ ਪਰ ਜੇ ਸਮੇਂ ਸਿਰ ਉਹਦੀ ਕੰਪਲੇਂਟ ਕਰਾਈ ਜਾਵੇ ਤੇ ਉਸ ਕੰਪਲੇਂਟ ਦੇ ਉੱਤੇ ਅਮਲ ਪੁਲਿਸ ਕਰਦੀ ਹੈ ਉਹਨੂੰ ਟ੍ਰੇਸ ਕੀਤਾ ਜਿਦ ਤਰ੍ਹਾਂ ਭਾਈ ਸਾਹਿਬ ਨੇ ਕਿਹਾ ਸਟੇਜ ਤੋਂ ਭਈ ਇਹ 1 ਮਹੀਨੇ ਦੀ ਲਬਦੀ ਹੈ ਪੁਲਿਸ ਪੰਜਾਬ ਪੁਲਿਸ ਦੀ 120 ਮੋਬਾਈਲੋਂ ਨਾ ਟ੍ਰੇਸ ਕੀਤੇ ਨੇ ਜਿਨ੍ਹਾਂ ਦੀ ਕੀਮਤ ਅਸਤੇ ਨੇ 20 ਲੱਖ ਰੁਪਈਆ ਪੈਸੇ ਦੀ ਗੱਲ ਨਹੀਂ ਚੀਜ਼ ਭਾਵੇਂ 10 ਰੁਪਏ ਕੁਆਚੇ ਲੱਭ ਜਾਣਾ ਜਿੰਨੀ ਖੁਸ਼ੀ ਉਹ 10 ਲੱਭਣ ਚ ਹੁੰਦੀ ਹੈ ਨਾ ਉਹ ਨਹੀਂ ਹੋਰ ਕਿਸ ਚੀਜ਼ ਚ ਨਹੀਂ ਹੁੰਦੀ ਇਸ ਕਰਕੇ ਪੁਲਿਸ ਬਟਾਲਾ ਪੁਲਸਤਾ ਜ਼ਿਲ੍ਹਾ ਪੁਰਾਲਾ ਬਹੁਤ ਹੀ ਸਤਕਾਰੀ ਇਹਦਾ ਕਰਨਾ ਚਾਹੀਦਾ ਬੜਾ ਚੰਗਾ ਪੁਰਾਲਾ ਤੇ ਇਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਤੁਹਾਡਾ ਆਪਣਾ ਨਾਮ ਬੋਲਿਓ ਹਾਂਜੀ ਮੇਰਾ ਨਾਮ ਸੁਪਰੀਤ ਕੌਰ ਹੈ ਮੈਂ ਬਟਾਲਾ ਤੋਂ ਹੀ ਬਿਲੋਂਗ ਕਰਦੀ ਆ ਤੇ ਮੈਨੂੰ 2 3 ਡੇਸ ਪਹਿਲਾਂ ਹੀ ਫੋਨ ਔਰ ਮੈਸੇजेस ਆਏ ਪੁਲਿਸ ਲਾਈਨ ਵੱਲੋਂ ਬਟਾਲਾ ਤੋਂ ਥੈਨ ਮੈਨੂੰ ਇਹ ਪਹਿਲਾਂ ਯਕੀਨ ਨਹੀਂ ਹੋ ਰਿਹਾ ਸੀ ਮੇਰਾ ਫੋਨ ਜਿਹੜਾ ਲੌਸਟ ਹੋਇਆ ਸੀ ਇਹਨੂੰ 6 ਮੰਥ ਹੋ ਗਏ ਸੀਗੇ ਤੇ ਬਟ ਜਿਵੇਂ ਆਪਾਂ ਕਹਿ ਲੂ ਕਿ ਪੁਲਿਸ ਤੇ ਆਪਾਂ ਨੂੰ ਇੱਕ ਯਕੀਨ ਜਿਹਾ ਨਹੀਂ ਆਉਂਦਾ ਬਟ ਜਦੋਂ ਮੈਂ ਇੱਥੇ ਪਹੁੰਚੀ ਥੈਨ ਮੈਨੂੰ ਬਹੁਤ ਐਕਸਾਈਟਡ ਮੈਂ ਫੀਲ ਕਰ ਰਹੀ ਆ ਕਿ ਮੈਨੂੰ ਮੇਰਾ ਫੋਨ ਜਿਹੜਾ ਆ ਉਹ ਵਾਪਸ ਮਿਲ ਰਿਹਾ ਹੈ ਹੋਰ ਇੱਕ ਗੱਲ ਹੈ ਮੇਰਾ ਫ ਇਹ ਰਸਤੇ ਵਿੱਚ ਹੀ ਗਵਾਚਾ ਸੀਗਾ ਆਈ ਥਿੰਕ ਆਟੋ ਵਿੱਚ ਬੈਠੀ ਸੀ ਲੇਡੀ ਸੀ ਮੇਰੇ ਨਾਲ 올ਡੇਜ ਐਂਡ ਉਹਨਾਂ ਨੇ ਸ਼ਾਇਦ ਮੇਰਾ ਫੋਨ ਜਿਹੜਾ ਆ ਤੁਸੀਂ ਐਪਰੀਸ਼ੀਏਟ ਕਰਦੇ ਹੋ ਪੁਲਿਸ ਆਈ ਰੀਅਲੀ ਐਪਰੀਸ਼ੀਏਟ ਟੂਡੇ ਆਈ ਕੇਮ ਆਈ ਵੁੱਡ ਲਾਈਕ ਟੂ ਥੈਂਕਸ ਫਾਰ ਦੀ ਪੁਲਿਸ ਸਟੇਸ਼ਨ ਆਫ ਬਟਾਲਾ ਥੈਂਕ ਯੂ ਐਟ ਲੀਸਟ 6 ਮੰਥ ਮੇਰਾ ਜੂਨ ਦੀ ਗੱਲ ਹੈ ਐਂਡ ਅੱਜ ਮੈਨੂੰ ਇਹ ਜਿਹੜਾ ਆ ਬਹੁਤ ਅੱਛਾ ਲੱਗ ਰਿਹਾ ਆ ਮੇਰਾ ਨਾਮ ਸੁਮਧਰੀਤਾ ਮੇਰਾ ਨਾਮ ਸੁਮਧਰੀਤਾ ਅਸੀਂ ਪਟਾ ਲੇਟਾਂ ਹਾਂ ਸ਼ਾਹਪੁਰੇ ਤੋਂ ਹਾਂਜੀ ਹਾਂਜੀ ਵਾਪਸ ਦੇਤਾ ਬੜੀ ਬੜੀ ਖੁਸ਼ੀ ਹੈ ਬਹੁਤ ਥੈਂਕ ਯੂ ਥੈਂਕ ਯੂ ਇਹ ਸਾਰੇ ਇਨਨ ਨੇ ਮੈਂ ਕੰਪਲੇਨ ਕਰਵਾਈ ਸੀਗੀ ਤੇ ਮੈਡਮ ਇੱਕ ਮੇਰੀ ਉਧਰ ਲੱਗੀ ਹੋਈ ਹੈ ਉਹਨਾਂ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ ਮਿਲ ਜਾਊਗਾ ਤੇ ਕੋਸ਼ਿਸ਼ ਕਰ ਰਹੇ ਹਾਂ ਇਹ ਮੇਰੇ ਹਸਬੰਡ ਡਿਊਟੀ ਤੋਂ ਆ ਰਹੇ ਸੀ ਤੇ ਰਸਤੇ ਵਿੱਚ ਹੀ ਨਿਕਾਲ ਲਿਆ ਕਿਸੇ ਨੇ ਉਹਨਾਂ ਨੇ ਇਹਦਾ ਮਤਲਬ ਕੰਪਲੇਂਟ ਜ਼ਰੂਰ ਕਰੋ ਹਾਂਜੀ ਹਾਂਜੀ ਜ਼ਰੂਰ ਜ਼ਰੂਰ ਬਹੁਤ ਖੁਸ਼ੀ ਹੈ ਸਰ ਬਹੁਤ ਖੁਸ਼ੀ ਹੈ ਸਾਰਿਆਂ ਨੂੰ ਮਿਲਣਾ ਚਾਹੀਦਾ ਹੈ ਨਾ ਕੰਪਲੇਨ ਜ਼ਰੂਰੀ ਹੈ ਧੰਨਵਾਦ ਹੈ ਜੀ ਤੁਹਾਡਾ ਨਹੀਂ ਬਿਲਕੁਲ ਨਹੀਂ ਆਸੇਗੀ ਹੁਣ 5 ਦਿਨ ਤੋ ਆਸ ਹੋਗੀ ਕਿ ਨਹੀਂ ਹੁਣ ਮਿਲ ਜੇਗਾ ਰਿਪੋਰਟ ਕਰਾਣੀ ਜ਼ਰੂਰ ਹੈ ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ ਮੀਰਾ ਨੂੰ ਬੁਲਤੀ ਆਪੇ 15 ਅੰਕ ਦੇ ਬੈਠੂ ਪ੍ਰਸਾਦ ਵਾਲੀ ਵੀਰ ਜੀ ਸਾਡਾ ਫੋਨ ਜੀ ਸ੍ਰੀ ਆਨੰਦਪੁਰ ਸਾਹਿਬ ਹੋਲੇ ਮੱਲੇ ਦੇ ਗਵਾਚਾ ਸੀ 2024 ਵਿੱਚ ਹੀ ਹੋਲੇ ਮੱਲੇ ਦੇ ਅੱਜ 7 ਮਹੀਨੇ ਹੋ ਗਏ ਨੇ ਤੇ ਸਾਡਾ ਸ਼ਹਿਰ ਸ੍ਰੀ ਰਗਬਿੰਦਪੁਰ ਹੈ ਜੀ ਕਿਰਪਾ ਕਰਕੇ ਕਿ ਪੰਡਤ ਜੀ ਨੂੰ ਕੀ ਪੁਲਿਸ ਨੂੰ ਕਰ ਤੁਸੀਂ ਅਪਰੀਸ਼ੀਏਟ ਕਰਦੇ ਜੇ ਇੱਕ ਦੱਬ ਕੇ ਦਿੱਤਾ ਤਾਂ ਹਾਂਜੀ ਬਾਬਾ ਜੀ ਇਹ ਤੇ ਗੱਲ ਬੜੀ ਵਧੀਆ ਆ ਇਹ ਉਪਰਾਲਾ ਵੀ ਬੜਾ ਵਧੀਆ ਹੈ ਬਾਬਾ ਜੀ ਇਹ ਇਹਨਾਂ ਨੇ ਬੜੀ ਵਧੀਆ ਸੇਵਾ ਕੀਤੀ ਹੈ ਇਹ ਸੇਵਾ ਆ ਕਿਉਂਕਿ ਹਰੇਕ ਨੇ ਮਿਹਨਤ ਨਾਲ ਫੋਨ ਲਿਆ ਸੀ ਤੇ ਆਪਾਂ ਵੀ ਮਿਹਨਤ ਨਹੀਂ ਹੋਣ ਲਿਆ ਸੀ ਤੇ 7 ਮਹੀਨੇ ਹੋ ਗਏ ਆ ਸਾਨੂੰ ਆਸ ਨਹੀਂ ਕਿ ਸਾਡਾ ਫੋਨ ਲੱਭੂਗਾ 200 ਕਿਲੋਮੀਟਰ ਦੀ ਜਾ ਕੇ ਤੁਹਾਡਾ ਮੋਬਾਈਲ ਗਵਾਚਾ ਹਾਂਜੀ ਹਾਂਜੀ ਤੇ ਮੈਨੂੰ ਲੱਗਦਾ ਬਾਕੀਆਂ ਦੇ ਇਸ ਤੋਂ ਵੀ ਦੂਰ ਗਵਾਚੇ ਹੋਣਗੇ ਪਰ ਦੂਰੋਂ ਵੀ ਲੱਭ ਜਾਂਦਾ ਹੈ ਹੱਜ ਪਤਾ ਲੱਗ ਹੀ ਆਸ ਉਹਨਾਂ ਆਸ ਹੈ ਤੇ ਨਹੀਂ ਸੀ ਪਰ ਹਾਂਜੀ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਹੋਣ ਲੱਗ ਪਿਆ ਜੀ ਚਿੰਗਨਾਮ ਜੀ ਮੇਰਾ 24/2024 ਨੂੰ ਮੋਬਾਈਲ ਗਵਾਚਿਆ ਜੀ ਡੇਅ ਰੋਡ ਤੇ ਤੇ ਬਟ ਆਸ ਨਹੀਂ ਸੀ ਹੈਗੀ ਪਰ ਪੰਜਾਬ ਪੁਲਿਸ ਨੇ ਲੱਭ ਕੇ ਦਿੱਤਾ ਹੈ ਤੇ ਪ੍ਰਾਊਡ ਕਰਦੇ ਆ ਪੰਜਾਬ ਪੁਲਿਸ ਤੇ ਤੇ ਐਸਐਸਪੀ ਬਟਾਲਾ ਤੇ ਬਹੁਤ ਵਧੀਆ ਪ੍ਰਾਲਾ ਬਟਾਲਾ ਪੰਜਾਬ ਪੁਲਿਸ ਦਾ ਤੇ ਬਹੁਤ ਧੰਨਵਾਦ ਆ ਤੁਹਾ ਪੰਜਾਬ ਪੁਲਿਸ ਜਿਹੜੇ ਕੰਪਲੇਂਟ ਨਹੀਂ ਲਿਖਉਂਦੇ ਚੀਜ਼ ਵਾਕੇ ਕਿ ਉਹਨਾਂ ਨੂੰ ਕੰਪਲੇਂਟ ਲਖਵਾਉਣੀ ਚਾਹੀਦੀ ਜਿਹੜੇ ਨਹੀਂ ਲਖਵਾਉਂਦੇ ਕਿਉਂਕਿ ਜੇ ਤੁਹਾਡੇ ਲੱਭ ਸਾਡੇ ਤੁਹਾਡੇ ਵੀ ਸਾਡੇ ਦੇ ਮੋਬਾਈਲ ਲੱਭ ਸਕਦੇ ਆ ਜਿਨ੍ਹਾਂ ਦੇ ਵੀ ਗਵਾਚੇ ਆ ਤੇ ਜ਼ੋਰ ਕੰਪਲੇਂਟ ਕਰਵਾਉਣਾ ਤੇ ਮੋਬਾਈਲ ਲੱਭਣਗੇ ਤੇ ਆਟਾ ਵੀ ਲੱਭ ਕੇ ਦਿੱਤਾ ਹੈ ਤੇ ਸ਼ਾਇਦ ਪਹਿਲੀ ਵਾਰ ਹੀ ਕਰ ਰਹੇ ਨੇ ਲੇਕਿਨ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਹੁੰਦਾ ਰਿ ਲੁਕ ਨੂੰ ਅਵੇਅਰਨੈਸ ਕੱਟ ਹੈ ਤਾਂ ਕਰਕੇ ਇਹ ਵੀ ਇੱਕ ਪਰਪਸ ਹੈਗਾ ਇਸ ਫੰਕਸ਼ਨ ਦਾ ਸੋ ਦੈਟ ਲੁਕਾਂ ਦੇ ਕੋਲ ਇਹ ਚਲਾ ਜਾਵੇ ਕਿ ਇਸ ਤਰ੍ਹਾਂ ਜੇ ਮੋਬਾਈਲ ਕਿਸੇ ਦਾ ਗਵਾਚ ਜਾਂਦਾ ਹੈ ਤਾਂ ਉਹਨੂੰ ਰਿਟਰੀਵ ਕੀਤਾ ਜਾ ਸਕਦਾ ਸਰ ਕਿੰਨਾ ਕੁ ਵੱਡਾ ਚੈਲੰਜ ਹੋ ਜਾਏਗਾ ਕਿ ਇੱਕ ਮੋਬਾਈਲ ਸ਼ਾਇਦ ਮੈਂ ਗਲਤ ਕਰ ਰਿਹਾ ਕਿਸੇ ਦਾ ਨੰਬਰ ਕੋਈ ਸਾਹਿਬ ਹੋਣਾ ਚਾਹੇ ਕਿ ਅੰਮ੍ਰਿਤ ਸਰ ਗਵਾਚਾ ਉਹ ਮਿਲਣਾ ਕਿਤੋਂ ਆ ਸਾਈਬਰ ਸੈਕਿਉਰਿਟੀ ਇਹ ਵੀ ਇੱਕ ਚਾਹਤ ਹੈ ਇਹ ਬਿਲਕੁਲ ਇੱਕ ਚੈਲੰਜ ਹੈਗਾ ਤਾਂ ਇਹਦੇ ਵਿੱਚ ਸਾਡੀ ਟੀਮ ਨੇ ਬੜਾ ਦਿਨ ਰਾਤ ਕੰਮ ਕਰਕੇ ਇਹ ਜਦੋਂ ਅਸੀਂ ਰਿਟਰੀਵ ਵੀ ਕਰ ਰਹੇ ਸੀਗੇ ਇਹ ਨਹੀਂ ਸੀਗਾ ਕਿ ਬਟਾਲੇ ਸਾਨੂੰ ਮਿਲੇ ਮਤਲਬ ਸੂਬੇ ਦੇ ਵਿੱਚ ਕੁਝ ਸੂਬੇ ਤੋਂ ਬਾਹਰ ਵੀ ਕੁਝ ਮੋਬਾਈਲ ਫੋਨਸ ਮਿਲੇ ਸਾਨੂੰ ਉੱਥੇ ਐਫਰਟ ਕਰਕੇ ਉੱਥੇ ਜਾਣਾ ਮੋਬਾਈਲ ਫੋਨ ਰਿਟਰੀਵ ਕਰਨਾ ਬੜਾ ਮਿਹਨਤ ਦਾ ਕੰਮ ਸੀਗਾ ਬਟ ਸ਼ਲਾਗਾ ਯੋਗ ਕੰਮ ਸਾਡੀ ਟੀਮ ਦਾ ਇਹ ਦੇ ਵਿੱਚ ਸੀਗਾ ਅੱਗੇ ਤੋਂ ਵੀ ਚੱਲੂ ਰਹੇਗਾ ਬਿਲਕੁਲ ਬਿਲਕੁਲ ਇਹ ਅਸੀਂ ਅੱਜ ਇੱਕ ਫੰਕਸ਼ਨ ਕਰ ਲਿਆ ਬਟ ਇਹ ਕੰਟੀਨਿਊਸ ਪ੍ਰੋਸੈਸ ਹੈ ਗਾਂ ਅਸੀਂ ਹੋਰ ਵੀ ਲੋਕਾਂ ਦੇ ਜਿਹੜੇ ਫੋਨ ਹੋਣਗੇ ਉਹਨਾਂ ਨੂੰ ਵਿਲ ਹੈਂਡ ਮੋਰ ਲੋਕਾਂ ਵੱਲੋਂ ਕਿੰਨਾ ਕੁ ਸਹਿਯੋਗ ਬਹੁਤ ਸਹਿਯੋਗ ਹੈ ਤੁਸੀਂ ਦੇਖ ਰਹੇ ਹੋ ਲੋਕੀ ਜਿਹੜੇ ਇੱਥੇ ਆਏ ਨੇ ਬੜੇ ਐਕਸਾਈਟਿਡ ਨੇ ਬੜੇ ਖੁਸ਼ ਨੇ ਮੁਸਕਰਾ ਰਹੇ ਨੇ ਤਾਂ ਉਹਦੇ ਕਰਕੇ ਜਿਵੇਂ ਸਾਡੀ ਜਿਹੜੀ ਮਿਹਨਤ ਹੈ ਤਾਂ ਉਹ ਸਾਨੂੰ ਮਿਲ ਗਿਆ ਉਹਦਾ ਜਿਹੜਾ ਅਸੀਂ ਕਰ ਲਿਆ ਇਹਨਾਂ ਦੀ ਮੁਸਕਰਾਹਟ ਦੇਖ ਕੇ ਕਈ ਵਾਰ ਨੇ ਕੰਪਲੇਂਟ ਜਿਹੜੀ ਪੁਲਿਸ ਕੋ ਡਾਊਟ ਹੋ ਜਾਂਦੇ ਵੀ ਨਹੀਂ ਕੰਪਲੇਂਟ ਕਰਉਂਦੇ ਉਹਦੇ ਬਾਰੇ ਕੀ ਕਹਿਣਾ ਚਾਹੀਦਾ ਨਹੀਂ ਜਦੋਂ ਵੀ ਇਨਫੋ